ਹੁਣ ਤਾਂ ਕੁਝ ਹੀ ਘੰਟੇ ਬਚੇ ਨੇ, ਕਾਊਂਟਡਾਊਨ ਹੈ ਜਦੋਂ ਵੋਟਿੰਗ ਦੀ ਪ੍ਰਕਿਰਿਆ ਸਵੇਰੇ ਸੱਤ ਵਜੇ ਸ਼ੁਰੂ ਹੋਣੀ ਹੈ। ਹੁਣ ਟੀਮਸ ਵੀ ਰਵਾਨਾ ਹੋ ਗਈਆਂ ਨੇ। ਕੀ ਕੁਝ ਫਿਲਹਾਲ ਦੀ ਤਸਵੀਰ ਔਰ ਜਾਣਕਾਰੀ?
ਦੇਖੋ, ਤਸਵੀਰ ਇੱਕ ਜਿਹੜੀ ਦੁਰਲਭ ਹੈਗੀ ਆ, ਦਿਖਾਉਣਾ ਚਾਹੁੰਦੇ ਆ। ਦੇਖੋ, ਪੈਕਿੰਗ ਹੋ ਚੁੱਕੀ ਹੈ ਮਸ਼ੀਨਾਂ, ਈਵੀਐਮ ਮਸ਼ੀਨਸ ਨੇ ਜਿਹੜੀਆਂ ਕਿ ਇੱਥੇ ਜਿਹੜੀਆਂ ਪੋਲਿੰਗ ਜਿਹੜੇ ਸਟਾਫ ਆ ਉਹਨੂੰ ਦੇ ਦਿੱਤੀਆਂ ਗਈਆਂ ਨੇ, ਉਹਨਾਂ ਨੇ ਆਪਣੇ ਵੱਲੋਂ ਕਾਊਂਟਿੰਗ ਕਰ ਲਈ ਹੈ। ਮਸ਼ੀਨਾਂ ਦੀ ਪੈਕਿੰਗ ਹੋ ਚੁੱਕੀ ਹੈ। ਇਸ ਤਰੀਕੇ ਦਾ ਕਵਰ ਹੈ ਜਿਹੜਾ ਉਹ ਢੱਕ ਕੇ ਰੱਖੇਗਾ, ਜਿਸ ਦੇ ਅੰਦਰ ਜਾ ਕੇ ਜਿਹੜੀ ਆ ਉਹ ਵੋਟ ਅਦਾ ਕਰਨੀ ਹੈ। ਸੋ ਇਹ ਤਸਵੀਰਾਂ ਨੇ ਇਸ ਸਮੇਂ ਇਸ ਹਾਲ ਦੀਆਂ। ਕੇਵਲ ਪੰਜਾਬ ਦੇ ਵਿੱਚ ਤਮਾਮ ਜਗ੍ਹਾ ਤੇ ਐਸੀ ਤਸਵੀਰਾਂ ਹੋਣਗੀਆਂ ਜਿੱਥੇ ਪੋਲਿੰਗ ਏਜੰਟ ਜਿਹੜੇ ਨੇ ਕੀਤੀਆਂ ਜਾਣਗੀਆਂ। ਸੋ ਹਾਂ ਮੈਮ, ਤੁਹਾਡੀ ਡਿਊਟੀ ਲੱਗਿਆ, ਕਿਵੇਂ ਲੱਗ ਰਿਹਾ ਇੱਥੇ?
ਬਹੁਤ ਅੱਛਾ ਲੱਗ ਰਿਹਾ, ਬਹੁਤ ਮਜ਼ਾ ਆ ਰਿਹਾ, ਬਹੁਤ ਫੈਸਿਲਿਟੀਜ਼ ਹੈ ਇਸ ਵਾਰੀ, ਬਹੁਤ ਅੱਛਾ ਲੱਗ ਰਿਹਾ, ਬਹੁਤ ਫੈਸਿਲਿਟੀਜ਼ ਹੈ।
ਕਿੰਨੇ ਜਾਣੇ ਸਟਾਫ ਦਿੱਤਾ ਗਿਆ ਹੈ?
ਅਹ ਅਸੀਂ ਚਾਰ ਜਣੇ ਆ, ਇੱਕ ਇੱਕ ਪੋਲਿੰਗ 'ਚ ਚਾਰ ਚਾਰ ਜਣੇ ਆ, ਪਰ ਪਹਿਲੇ ਨਾਲ ਇਸ ਵਾਰੀ ਸਭ ਦੀ ਮਤਲਬ ਬੜੀ ਅੱਛੀ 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 ਜਗ੍ਹਾ ਡਿਊਟੀ ਲੱਗੀ ਹੈ।
ਵੂਮਨਸ ਨੂੰ ਬੜੀ ਦਿੱਕਤ ਹੁੰਦੀ ਹੈ ਜਾਂ ਸਟਾਫ ਜਾਂਦੇ ਹੋ ਤੁਸੀਂ ਡਿਊਟੀ ਤੇ, ਰਹਿਣ ਦੀ, ਖਾਣ ਦੀ ਜਾਂ ਹੋਰ ਚੀਜ਼ਾਂ ਦੀ, ਉਸ ਬਾਰੇ ਇਸ ਵਾਰੀ ਕੁਝ ਦਿੱਤਾ?
ਨਹੀਂ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ, ਬਹੁਤ ਅੱਛਾ ਲੱਗ ਰਿਹਾ ਇਸ ਵਾਰੀ। ਹਾਂਜੀ, ਬਹੁਤ ਅੱਛਾ।
ਬਿਲਕੁਲ ਤਿਆਰ ਨੇ। ਦੇਖੋ, ਇਹ ਤਿਆਰ ਨੇ, ਇਹਨਾਂ ਦਾ ਕਹਿਣਾ ਬੜਾ ਚੰਗਾ ਲੱਗ ਰਿਹਾ। ਇਸ ਤਰੀਕੇ ਨਾਲ ਮਸ਼ੀਨਸ ਜਿਹੜੀਆਂ ਨੇ ਉਹ ਚੈੱਕ ਕਰਾ ਦੇ, ਵੀਵੀਪੈਟ ਹੋਵੇ, ਈਵੀਐਮ ਮਸ਼ੀਨ ਹੋਵੇ, ਕਵਰਡ ਹੋਣ, ਹੋਰ ਜਿਹੜਾ ਸਾਜੋ ਸਮਾਨ ਹੈ ਉਹ ਤਕਰੀਬਨ ਸਾਰਾ ਮੁਹੱਈਆ ਜਿਹੜਾ ਉਹ ਕਰਵਾ ਦਿੱਤਾ ਗਿਆ ਹੈ। ਪਰ ਇੱਥੋਂ ਸਿਰਫ ਅੱਗੇ ਹੁਣ ਮੂਵ ਕੀਤਾ ਜਾਣਾ, ਕੇਵਲ ਏਸੀ ਜਗ੍ਹਾ ਤੋਂ ਨਹੀਂ ਰਾਜਾ, ਤੇ ਨਾਲੇ ਬਿਲਕੁਲ ਦੂਸਰੇ ਹਾਲ ਦੇ ਵਿੱਚ ਪੁਲਿਸ ਪਾਰਟੀ ਨੂੰ ਵੀ ਤਿਆਰ ਕੀਤਾ ਜਾ ਰਿਹਾ। ਪੁਲਿਸ ਪਾਰਟੀ ਵੀ ਪ੍ਰੋਪਰ ਜਿਹੜੀ ਆ ਉਹ ਤਿਆਰ ਹੈ ਅੱਗੇ ਵਧਣ ਦੇ ਲਈ, ਕਿਉਂਕਿ ਹਰੇਕ ਇੱਕ ਟੀਮ ਦੇ ਨਾਲ ਜਿਹੜਾ ਆ ਦੋ ਪੁਲਿਸ ਜਿਹੜਾ ਆ ਮੁਲਾਜ਼ਮ ਇਹਨਾਂ ਨੂੰ ਮੁਹੱਈਆ ਕਰਾਏ ਜਾਣਗੇ। ਬਾਕੀ ਪੁਲਿਸ ਮੁਲਾਜ਼ਮ ਪਹਿਲਾਂ ਹੀ ਜਿਹੜਾ ਹਰੇਕ ਪੋਲਿੰਗ ਸਟੇਸ਼ਨ ਦੇ ਬਾਹਰ ਉਹ ਜਿਹੜੇ ਲਾ ਦਿੱਤੇ ਗਏ ਨੇ, ਖੜਾ ਦਿੱਤੇ ਗਏ ਨੇ।
ਜੀ
ਸੋ ਆਪਣੀ ਆਪਣੀ ਮਸ਼ੀਨਸ ਨੂੰ ਲੈ ਕੇ ਹੁਣ ਬੱਸਾਂ ਵੱਲ ਰਵਾਨਾ ਹੋਣਗੇ, ਕਿਉਂਕਿ ਬਾਹਰ ਵੱਡੀ ਗਿਣਤੀ ਦੇ ਵਿੱਚ ਬੱਸਾਂ ਵੀ ਮੌਜੂਦ ਨੇ, ਜਿੱਥੋਂ ਜਿਨ੍ਹਾਂ ਦੇ ਜਿਹੜੇ ਇਹਨਾਂ ਦੇ ਪੋਲਿੰਗ ਸਟੇਸ਼ਨ ਨਿਰਧਾਰਤ ਕੀਤੇ ਗਏ ਨੇ, ਕਿਹੜਾ ਕਿਹੜੀ ਜਗ੍ਹਾ ਜਾਵੇਗਾ ਉੱਥੇ ਉੱਥੇ ਜਾਣਗੇ, ਕਿਉਂਕਿ ਅਨੰਦਪੁਰ ਸਾਹਿਬ ਦਾ ਹਲਕਾ ਪੈਂਦਾ ਆ ਤੇ ਉੱਥੇ ਹੀ ਜਿਹੜੀਆਂ ਈਵੀਐਮ ਮਸ਼ੀਨਾਂ ਦੇਖ ਸਕਦੇ। ਇਸ ਤਰੀਕੇ ਨਾਲ ਆਪੋ ਆਪਣੀ ਈਵੀਐਮ ਮਸ਼ੀਨ ਨੂੰ ਲੈ ਕੇ ਜਿਹੜਾ ਆ ਮੈਮ ਹੋ ਚੁੱਕੇ ਹੋ। ਸੋ ਇਹ ਬਿਲਕੁਲ ਜਿਹੜੇ ਆਪੋ ਆਪਣੀ ਮਸ਼ੀਨਸ ਨੂੰ ਲੈ ਕੇ ਇਸ ਤਰੀਕੇ ਨਾਲ ਇੱਥੋਂ ਹੁਣ ਰਵਾਨਾ ਹੋਏ ਆ। ਕੁਝ ਕੁ ਜਾਣੇ ਬਾਕੀ ਆ। ਕੇਵਲ ਇਸ ਇੱਕ ਇੱਕ ਹਾਲ ਦਾ ਇਹ ਸੀਨ ਹੈਗਾ।
ਜੀ
ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਪਾਰਟੀ ਉਹ ਵੀ ਤਿਆਰ ਹੈ, ਉਹਨਾਂ ਦੀਆਂ ਵੀ ਤਿਆਰੀਆਂ ਮੁਕੰਮਲ ਨੇ, ਕਿਉਂਕਿ ਸਟਾਫ ਨੂੰ ਇਸ ਤਰੀਕੇ ਨਾਲ ਜਿਹੜਾ ਆ ਮੁਹੱਈਆ ਕਰਾਇਆ ਜਾਊਗਾ। ਹਰ ਕਿਸੇ ਦਾ ਆਪੋ ਆਪਣਾ ਸਮਾਨ ਹੈ ਜਿਹੜਾ ਆ ਉਹਨਾਂ ਨੂੰ ਦੇ ਦਿੱਤਾ ਗਿਆ, ਟੀਮ ਨੂੰ ਵੰਡਿਆ ਗਿਆ, ਹਰ ਸਮਾਨ ਨੂੰ ਵੰਡ ਦਿੱਤਾ ਗਿਆ।
ਬਿਲਕੁਲ, ਸੋ ਡਿਊਟੀ ਸਭ ਦੀ ਲੱਗੀ ਹੈ, ਆਪਣੀ ਡਿਊਟੀ ਨਿਭਾਉਂਦੇ ਹੋਏ ਇਹ ਤਮਾਮ ਜਿਹੜੇ ਨੇ ਨਜ਼ਰ ਆ ਰਹੇ ਨੇ ਮੁਲਾਜ਼ਮ, ਜਿਨ੍ਹਾਂ ਨੂੰ ਇੱਥੇ ਖਾਸ ਤੌਰ ਤੇ ਇੱਕ ਬੜੀ ਵੱਡੀ। ਜੀ ਜਸਪ੍ਰੀਤ।
ਹਾਂਜੀ, ਹੋਰ ਦੱਸੋ।
ਸੋ ਜੀ ਸੋ ਬਿਲਕੁਲ ਇਹਦਾ ਇੱਕ ਹੋਰ ਹੈ, ਇੱਕ ਮੈਂ ਤੁਹਾਨੂੰ ਤਸਵੀਰ ਇਸ ਦੇ ਨਾਲ ਨਾਲ ਦਿਖਾਉਣਾ ਚਾਹੁੰਦਾ। ਅਗਲੀ ਤਸਵੀਰ ਹੈ, ਕਿਉਂਕਿ ਇਸੇ ਹਾਲ ਦੇ ਨਾਲ ਦੀ ਹੈ, ਤਾਂ ਈਵੀਐਮ ਮਸ਼ੀਨ ਦੀਆਂ ਤਿਆਰੀਆਂ, ਦੂਜੀ ਤਿਆਰੀਆਂ ਪੂਰੀ ਵੱਡੀ ਗਿਣਤੀ ਦੇ ਵਿੱਚ ਜਿਸ ਤਰੀਕੇ ਨਾਲ ਇੱਥੇ ਈਵੀਐਮ ਮਸ਼ੀਨਸ ਨੇ, ਉਸੇ ਨਾਲ ਪੁਲਿਸ ਵੱਡੀ ਗਿਣਤੀ ਦੇ ਵਿੱਚ ਤੈਨਾਤ ਜਿੱਥੇ ਕਰਨੀ ਆ, ਕਿਹੜੀ ਪੁਲਿਸ ਕਿੱਥੇ ਜਾਵੇਗੀ ਉਹ ਵੀ ਤੁਹਾਨੂੰ ਇੱਕ ਤਸਵੀਰ ਦਿਖਾਉਣਾ ਚਾਹੁੰਦੇ ਆ। ਸਿਰਫ ਇੱਕ ਤਸਵੀਰ ਜਿਹੜੀ ਹੈ ਇੱਕ ਨਜ਼ਰ ਮਾਰਨ ਲਈ ਮਾਰਨ ਲਈ ਤੁਹਾਨੂੰ ਦਿਖਾਉਂਦੇ। ਦੇਖੋ, ਇਹ ਪੁਲਿਸ ਹੈ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਜਿਹੜੀ ਇੱਥੇ ਲਗਾ ਦਿੱਤੀ ਗਈ ਹੈ ਤੇ ਇਹ ਪੁਲਿਸ ਜਿਹੜੀ ਹੈ ਵੱਖ-ਵੱਖ ਥਾਵਾਂ ਤੇ ਇੱਥੋਂ ਹੀ ਜਿਹੜੀ ਭੇਜੀ ਜਾਵੇਗੀ। ਵੱਡੀ ਗਿਣਤੀ ਦੇ ਵਿੱਚ ਤੈਨਾਤ ਕੀਤੇ ਗਏ ਨੇ, ਕਿਉਂਕਿ ਹਰੇਕ ਇੱਕ ਈਵੀਐਮ ਮਸ਼ੀਨ ਨੂੰ ਦੋ ਮੁਲਾਜ਼ਮਾਂ ਦੀ ਸਿਕਿਉਰਿਟੀ ਮੁਹੱਈਆ ਕਰਾਈ ਜਾਵੇਗੀ। ਇਹ ਸਿਕਿਉਰਿਟੀ ਬਾਹਰਲੀ ਸਿਕਿਉਰਿਟੀ ਹੋਵੇਗੀ, ਪਰ ਜਿਹੜੀ ਮੇਨ ਸਿਕਿਉਰਿਟੀ ਹੈ ਉਹ ਹਰੇਕ ਜਿਹੜਾ ਆ ਉਹ ਮੁਹੱਈਆ ਰਵੇਗੀ, ਹਰੇਕ ਜਗ੍ਹਾ ਤੇ ਜਿਹੜਾ ਹੈ ਇਸੇ ਤਰੀਕੇ ਨਾਲ ਹੋਵੇਗੀ। ਤਿਆਰੀਆਂ ਤਿਆਰੀਆਂ ਮੁਕੰਮਲ ਨੇ ਤੇ ਫਿਰ ਵਧ ਰਹੇ ਹੋ ਅੱਗੇ।
ਹਾਂਜੀ ਸਰ, ਤਿਆਰੀਆਂ ਮੁਕੰਮਲ ਨੇ, ਫੁੱਲ ਤਿਆਰੀਆਂ ਨੇ ਜੀ।
ਕਿੰਨੇ ਸਟਾਫ ਮੈਂਬਰ ਦਿੱਤੇ ਗਏ ਤੁਹਾਨੂੰ?
ਸਾਨੂੰ ਟੋਟਲ ਅਸੀਂ ਚਾਰ ਹਾਂ ਜੀ।
ਚਾਰ।
ਹਾਂਜੀ, ਸਾਰਾ ਸਮਾਨ ਪੂਰਾ ਸਰ ਜੀ।
ਚੈੱਕ ਕਰ ਲਿਆ ਕੀ ਕੀ ਦਿੱਤਾ ਗਿਆ ਸਮਾਨ, ਕੀ ਕੀ ਦਿੱਤਾ ਗਿਆ?
ਸਾਰੇ ਹੀ ਜਿਵੇਂ ਫਾਰਮ ਸਾਰੇ ਪੂਰੇ ਨੇ ਜੀ, ਜੋ ਜੋ ਸਮਾਨ ਲਿਖਿਆ ਸੀਗਾ ਚੈੱਕ ਲਿਸਟ ਤੇ, ਸਾਰਾ ਸਮਾਨ ਪੂਰਾ ਸਾਡਾ ਜੀ, ਇਨਵੈਲਪ ਪੂਰੇ ਨੇ ਜੀ।
ਇਸ ਦੀ ਪਹਿਲਾਂ ਟ੍ਰੇਨਿੰਗ ਦਿੱਤੀ ਗਈ ਸੀ ਈਵੀਐਮ ਕਿਵੇਂ ਕੀਤੀ ਜਾਵੇ, ਟ੍ਰੇਨਿੰਗ ਦਿੱਤੀ ਗਈ ਹੈ।
ਹਾਂਜੀ ਸਰ, ਹਾਂ ਸਰ, ਟ੍ਰੇਨਿੰਗ ਦਿੱਤੀ ਗਈ ਹੈ ਜੀ। ਹਾਂਜੀ ਹਾਂਜੀ।
ਹੁਣ ਪੈਕਿੰਗ ਹੈ, ਰਵਾਨਗੀ ਕਿਹੜੀ ਜਗ੍ਹਾ ਪਹੁੰਚੋਗੇ, ਕਿਹੜਾ ਬੂਥ?
ਅਸੀਂ ਸਰ ਬੂਥ ਨੰਬਰ ਆ ਫੇਸ ਨੌ ਚ ਆ ਜੀ।
ਇਸ ਨੂੰ ਸੋ ਬਿਲਕੁਲ ਮੋਹਾਲੀ ਦੀਆਂ ਤਿਆਰੀਆਂ
ਹਾਂਜੀ।
ਜੀ
ਨੇ, ਵੱਖ-ਵੱਖ ਤਿਆਰੀਆਂ ਸਹਿਤ ਜਿਹੜਾ ਇੱਥੇ ਟੀਮਾਂ ਨੂੰ ਜਿਹੜਾ ਹੁਣ ਈਵੀਐਮ ਮਸ਼ੀਨ ਪੈਕ ਕਰਕੇ ਦੇ ਦਿੱਤੀਆਂ ਗਈਆਂ। ਪੁਲਿਸ ਪਾਰਟੀ ਵੀ ਤਿਆਰ ਹੈ ਤੇ ਬਸ ਹੁਣ ਰਵਾਨਗੀ ਦੇ ਲਈ ਇੰਤਜ਼ਾਰ ਕੀਤਾ ਜਾ ਰਿਹਾ ਹੈ, ਕਿਉਂਕਿ ਵਧੇਰੀ ਗਿਣਤੀ ਦੇ ਵਿੱਚ ਔਰਤਾਂ ਹੁੰਦੀਆਂ, ਹਮੇਸ਼ਾ ਸਵਾਲ ਉੱਠਦਾ ਕਿ ਔਰਤਾਂ ਦੀ ਰਹਿਣ ਖਾਣ ਦਾ, ਰਾਤ ਦਾ ਸਮਾਂ ਉਹਨਾਂ ਨੇ ਬਤੀਤ ਕਰਨਾ, ਉਹ ਕਿਸੇ ਦੇ ਪ੍ਰਬੰਧ ਹੋਣਗੇ। ਪਰ ਅੱਜ ਇਲੈਕਸ਼ਨ ਕਮਿਸ਼ਨ ਨੇ ਕਲੀਅਰ ਕੀਤਾ ਹੈ ਕਿ ਅਸੀਂ ਜਿਹੜੇ ਇੰਚਾਰਜ ਆ ਡੀਸੀ ਸਾਹਿਬਾਨ ਨੇ, ਉਹਨਾਂ ਨੂੰ ਪਹਿਲਾਂ ਹੀ ਆਰਡਰ ਕਰ ਦਿੱਤੇ ਸੀ ਕਿ ਵੂਮਨ ਸਟਾਫ ਦੇ ਰਹਿਣ ਖਾਣ ਦਾ ਇੰਤਜ਼ਾਮ ਸਪੈਸ਼ਲ ਕੀਤਾ ਜਾਵੇ, ਕਿਉਂਕਿ ਉਹਨਾਂ ਦੀ ਉਹ ਦਿੱਕਤ ਹਮੇਸ਼ਾ ਜਿਹੜੀ ਉਹ ਸਾਹਮਣੇ ਆਉਂਦੀ ਹੈ, ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ।
ਜੀ
ਪਰ ਹੁਣ ਇਸ ਵਾਰ ਅਜਿਹਾ ਨਹੀਂ ਹੋਵੇਗਾ, ਇਸ ਵਾਰ ਤਿਆਰੀਆਂ ਮੁਕੰਮਲ ਨੇ ਤੇ ਹੁਣ ਸਟਾਫ ਵੀ ਖੁਸ਼ ਹੈ ਤੇ।
ਬਿਲਕੁਲ ਤਿਆਰੀਆਂ ਮੁਕੰਮਲ ਨੇ। ਰਵੀ ਬਖਸ਼ ਕੋਲ ਵੀ ਚਲਦੇ ਹਾਂ, ਉਹ ਵੀ ਇੰਤਜ਼ਾਰ ਕਰ ਰਹੇ ਨੇ, ਉਹਨਾਂ ਤੋਂ ਅਪਡੇਟ ਲੈਣੇ। ਰਵੀ, ਕੀ ਕੁਝ ਮਾਹੌਲ ਫਿਲਹਾਲ ਔਰ ਕੀ ਕੁਝ ਤਿਆਰੀ ਨਜ਼ਰ ਆ ਰਹੀ ਹੈ ਕੱਲ ਦੇ ਦਿਨ ਨੂੰ ਲੈ ਕੇ?
ਬਿਲਕੁਲ ਰਾਧਾ, ਮੈਂ ਦੱਸਣਾ ਚਾਹਾਂਗਾ ਕਿ ਦੇਸ਼ ਦੇ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈ ਔਰ ਮੈਂਬਰ ਪਾਰਲੀਮੈਂਟ ਲਈ ਲੋਕਾਂ ਨੇ ਆਪਣੀਆਂ ਵੋਟਾਂ ਪਾਉਣੀਆਂ ਨੇ। ਇੰਤਜ਼ਾਮ ਜਿਹੜੇ ਨੇ ਉਹ ਪੁਖਤਾ ਕੀਤੇ ਗਏ ਨੇ ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਇਲੈਕਸ਼ਨ ਕਮਿਸ਼ਨ ਦੀ ਕਿ ਜਿਹੜੀਆਂ ਪੋਲਿੰਗ ਪਾਰਟੀਆਂ ਨੇ ਉਹਨਾਂ ਨੂੰ ਟਾਈਮ ਨਾਲ ਰਵਾਨਾ ਕੀਤਾ ਜਾਏ। ਔਰ ਤੁਸੀਂ ਦੇਖ ਸਕਦੇ ਹੋ ਦ੍ਰਿਸ਼ ਇਸ ਵਕਤ ਕਿ ਪੋਲਿੰਗ ਪਾਰਟੀਆਂ ਨੂੰ ਜੋ ਹੈ ਇੱਥੇ machines, E V M machines, V V PAT machines ਜੋ ਹੈ ਉਹ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਈਵੀਐਮ ਮਸ਼ੀਨਸ ਨੂੰ ਜਿਨ੍ਹਾਂ ਨੂੰ ਪ੍ਰੋਵਾਈਡ ਕੀਤੀਆਂ ਗਈਆਂ ਜਿਹੜੀਆਂ ਪੋਲਿੰਗ ਪਾਰਟੀਆਂ ਨੂੰ, ਉਹਨਾਂ ਨੂੰ ਲੈ ਕੇ ਪ੍ਰੋਪਰ ਥਾਰੋ ਉਹਨਾਂ ਦੀ ਉਹਨਾਂ ਵੱਲੋਂ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਕੱਲ ਇਹਨਾਂ ਹੀ ਵੀਵੀਪੈਟ ਮਸ਼ੀਨਸ ਦੇ ਨਾਲ ਜੋ ਹੈ ਉਹ VOTING ਹੋਣੀ ਹੈ। ਠੀਕ ਸੱਤ ਵਜੇ ਜਿਹੜੀ ਹੈ VOTING ਜਾਣੀ ਹੈ। ਇਸ ਨੂੰ ਜਿਹੜੀਆਂ ਨੇ ਸਾਰੀਆਂ ਇੰਸਟਰਕਸ਼ਨਸ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਔਰ ਮੇਰੇ ਨਾਲ ਇਸ ਵਕਤ ਇੱਥੇ ਮੌਜੂਦ ਨੇ ਐਸਡੀਐਮ ਡੇਰਾ ਬਾਬਾ ਨਾਨਕ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਐਸਡੀਐਮ ਸਾਹਿਬ, ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਕੀਤੇ ਗਏ ਨੇ, ਪੋਲਿੰਗ ਪਾਰਟੀਆਂ ਜਿਹੜੀਆਂ ਰਵਾਨਾ ਕੀਤੀਆਂ ਜਾ ਰਹੀਆਂ ਨੇ, ਕੀ ਇੰਸਟਰਕਸ਼ਨਸ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ?
ਮਾਣਯੋਗ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਕ ਮਾਣਯੋਗ ਡੀਸੀ ਸਾਹਿਬ, ਜੋ ਕਿ ਆਰਓ ਹੈਗੇ ਗੁਰਦਾਸਪੁਰ ਪਾਰਲੀਮੈਂਟਰੀ ਕਨਸਟੀਟੂਐਂਸੀ ਦੇ, ਉਹਨਾਂ ਦੀ ਹਦਾਇਤਾਂ ਮੁਤਾਬਕ ਅਸੀਂ ਪੋਲਿੰਗ ਪਾਰਟੀਆਂ ਨੂੰ ਰਵਾਨਗੀ ਕਰਨ ਦੇ ਪੁਖਤਾ ਪ੍ਰਬੰਧ ਕੀਤੇ ਹੋਏ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਥਾਂ ਥਾਂ ਤੇ ਕੂਲਰ ਲਗਾਏ ਹੋਏ ਆ, ਇਹਨਾਂ ਲਈ ਲੰਚ ਦਾ ਪ੍ਰਬੰਧ ਕੀਤਾ ਹੋਇਆ, ਠੰਡੇ ਪਾਣੀ ਦਾ ਐਂਡ ਸ਼ਰਬਤ ਦਾ ਪ੍ਰਬੰਧ ਵੀ ਕੀਤਾ ਹੋਇਆ। ਪਲੱਸ ਇਹਨਾਂ ਦੀ ਪੋਲਿੰਗ ਕਿਟਸ ਦੇ ਵਿੱਚ ਇਹਨਾਂ ਨੂੰ ਓ ਆਰ ਐਸ ਕਿੱਟ ਵਗੈਰਾ ਐਂਡ ਹੋਰ ਜਿਹੜਾ ਰੋਜ਼ ਨੈਸੈਸਰੀ ਸਮਾਨ ਇਹਨਾਂ ਨੂੰ ਚਾਹੀਦਾ, ਉਹ ਵੀ ਇਹਨਾਂ ਦੇ ਪੋਲਿੰਗ ਕਿਟਸ 'ਚ ਉਪਲਬਧ ਹੈਗਾ।
ਅਸੀਂ ਸਾਹਿਬ, ਹੀਟ ਵੇਵ ਕਾਫੀ ਜ਼ਿਆਦਾ ਹੈ, ਕੱਲ ਜਦੋਂ ਪੋਲਿੰਗ ਹੋਣੀ ਹੈ ਉਸ ਦੇ ਵਾਸਤੇ ਕੋਈ ਖਾਸ ਇੰਤਜ਼ਾਮ ਕੀਤੇ ਗਏ ਨੇ ਤਾਂ ਜੋ ਕਿ VOTING ਪਰਸੈਂਟੇਜ ਦੇ ਉੱਤੇ ਕੋਈ ਬਹੁਤ?
ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਹੀਟ ਵੇਵ ਬਹੁਤ ਜ਼ਿਆਦਾ ਹੈਗਾ। ਪੋਲ ਸਟਾਫ ਐਂਡ ਵੋਟਰਸ ਲਈ ਅਸੀਂ ਛਬੀਲ ਦਾ ਇੰਤਜ਼ਾਮ ਕੀਤਾ ਹੋਇਆ, ਸ਼ੇਡ ਦਾ ਇੰਤਜ਼ਾਮ ਕੀਤਾ ਹੋਇਆ, ਠੰਡੇ ਪਾਣੀ ਦਾ ਇੰਤਜ਼ਾਮ ਆ। ਪੋਲ ਸਟਾਫ ਲਈ ਲੰਚ, ਲੱਸੀ, ਉਹ ਸਾਰਾ ਅਸੀਂ ਅਰੇਂਜ ਕੀਤਾ ਹੋਇਆ, ਟਾਈਮ ਸਿਰ ਚਾਹ ਦਾ ਅਰੇਂਜਮੈਂਟ ਕੀਤਾ ਹੋਇਆ। ਪਲੱਸ ਅਸੀਂ ਡਾਕਟਰ ਦੀ ਟੀਮ ਵੀ ਐਮਰਜੈਂਸੀ ਲਈ ਇੰਸਟਾਲ ਕੀਤੀ ਹੋਈ ਆ। ਅਸੀਂ WhatsApp group ਵੀ ਬਣਾਇਆ, ਜੇ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਮੈਸੇਜ ਇਮੀਡੀਏਟਲੀ ਪਾਉਣ, ਅਸੀਂ ਉਹਨੂੰ ਰਿਸਪੌਂਡ ਕਰਾਂਗੇ।
ਕਦੋਂ ਤੱਕ ਲੱਗਦਾ ਹੈ ਕਿ ਜਿਹੜੀਆਂ ਪੋਲਿੰਗ ਪਾਰਟੀਆਂ ਸਟੇਸ਼ਨ ਪਹੁੰਚ ਜਾਣਗੀਆਂ?
ਸਾਡੀਆਂ ਦੋ ਸੌ ਇਕਤਾਲੀ ਪੋਲਿੰਗ ਪਾਰਟੀਆਂ ਹੈਗੇ, ਜਿਨ੍ਹਾਂ ਚੋਂ ਇੱਕ ਸੌ ਪੱਚੀ ਲਗਭਗ ਪੰਜਾਹ ਪਰਸੈਂਟ ਪੂਰੀ ਹੋ ਚੁੱਕੀਆਂ। ਪੰਜ ਅਸੀਂ ਸਾਡੀ ਕੋਸ਼ਿਸ਼ ਹੈ ਇਹਨਾਂ ਨੂੰ ਉਸ ਤੇ ਪਹੁੰਚਾ ਦਈਏ ਐਂਡ ਬਾਕੀ ਅਰੇਂਜਮੈਂਟਸ ਅਸੀਂ ਉੱਥੇ ਅਰੇਂਜ ਕਰੀਏ।
ਸਵੇਰੇ ਕਿੰਨੇ ਵਜੇ ਤੱਕ ਜਿਹੜੀ ਪੋਲਿੰਗ ਸ਼ੁਰੂ ਹੋ ਜਾਏਗੀ ਤੋਂ ਤੁਸੀਂ ਤਾਂ ਕਿ ਇਹ ਜਿਹੜੀ ਨਿਰਵਿਘਨ ਪ੍ਰਕਿਰਿਆ ਸ਼ੁਰੂ ਹੋ ਜਾਵੇ?
ਪੋਲਿੰਗ ਜਿਹੜੀ ਹੈਗੀ ਸੱਤ ਵਜੇ ਸਟਾਰਟ ਹੋ ਜਾਊਗੀ, ਉਹ ਤੋਂ ਪਹਿਲਾਂ ਮੌਕ ਪੋਲ ਹੋਊਗਾ ਐਂਡ ਪੋਲਿੰਗ ਜਿਹੜੀ ਖਤਮ ਆ ਛੇ ਵਜੇ ਹੋ ਜਾਊਗੀ। ਐਂਡ ਜੇ ਕੋਈ ਵੋਟਰ ਰਹਿ ਜਾਊਗਾ ਤਾਂ ਪੀਆਰਓ ਜਿਹੜਾ ਹੈਗਾ ਉਹਨੂੰ ਲਾਸਟ ਬੰਦਾ ਜਿਹੜਾ ਖੜਾ ਲਾਈਨ 'ਚ।
ਜੀ ਬਿਲਕੁਲ, ਸੋ ਇੱਥੇ ਤਿਆਰੀ ਜਿਹੜੀ ਹੈ ਉਹ ਪੂਰੀ ਕਰ ਲਈ ਗਈ ਹੈ, ਟੀਮਸ ਰਵਾਨਾ ਹੋ ਰਹੀਆਂ ਨੇ ਔਰ ਕੱਲ ਨੂੰ ਲੈ ਕੇ ਇੱਥੇ ਕਿਸ ਕਦਰ ਮਾਹੌਲ ਵੀ ਇਸ ਵੇਲੇ ਪੂਰੇ ਸੂਬੇ ਦੇ ਵਿੱਚ ਗਰਮਾਇਆ ਹੋਇਆ, ਕਿਉਂਕਿ ਤੇਰਾਂ Lok Sabha ਸੀਟਾਂ ਲਈ ਜਿਹੜੀ ਹੈ ਪੋਲਿੰਗ ਹੋਣੀ ਹੈ। ਹਾਲਾਂਕਿ ਇੱਥੇ ਇਹ ਤਸਵੀਰ ਹੈ ਕਿਸ ਤਰ੍ਹਾਂ ਦੇ ਨਾਲ ਇੱਕ ਇੱਕ ਸੀਟ ਤੇ ਕਿੰਨੇ ਕਿੰਨੇ ਉਮੀਦਵਾਰ ਨੇ, ਉਸ ਦੀ ਤੁਸੀਂ ਅੰਕੜੇ ਦੇਖ ਰਹੇ ਹੋ। ਜਸਪ੍ਰੀਤ ਲਗਾਤਾਰ ਬਣੇ ਹੋਏ ਨੇ ਸਾਡੇ ਨਾਲ। ਜਸਪ੍ਰੀਤ, ਜਿੱਥੇ ਕਿ ਲਗਾਤਾਰ ਇਲੈਕਸ਼ਨ ਕਮਿਸ਼ਨ ਵੱਲੋਂ ਇੰਤਜ਼ਾਮ ਕੀਤੇ ਗਏ ਨੇ, ਟੀਮਸ ਵੀ ਰਵਾਨਾ ਹੋ ਰਹੀਆਂ ਨੇ, ਲੇਕਿਨ ਇਸ ਵਾਰ ਜੋ ਸਭ ਤੋਂ ਜ਼ਿਆਦਾ ਵੱਡੀ ਚੁਣੌਤੀ ਬਾਕੀ ਮੁੱਦਿਆਂ ਨੂੰ ਲੈ ਕੇ ਬਣੀ ਹੈ ਉਹ ਹੈ ਗਰਮੀ। ਸੋ ਉਸ ਨੂੰ ਲੈ ਕੇ ਵੀ ਖਾਸ ਇੰਤਜ਼ਾਮ ਜ਼ਰੂਰ ਕੀਤੇ ਗਏ ਹੋਣਗੇ, ਕਿਉਂਕਿ ਅੱਤ ਦੀ ਗਰਮੀ ਇਹ ਕਿਤੇ ਨਾ ਕਿਤੇ VOTING ਪਰਸੈਂਟੇਜ ਤੇ ਵੀ ਵੱਡਾ ਅਸਰ ਪਾ ਸਕਦੀ ਹੈ।
ਹਾਂ ਬਿਲਕੁਲ, ਗਰਮੀ ਨੂੰ ਲੈ ਕੇ, ਕਿਉਂਕਿ ਹੀਟ ਵੇਵ ਆ, ਉਸ ਨੂੰ ਲੈ ਕੇ ਪਹਿਲਾਂ ਹੀ ਜਿਹੜੇ ਕਈ ਨਿਰਦੇਸ਼ ਜਾਰੀ ਕੀਤੇ ਗਏ ਸੀ। ਖਾਸ ਕਰਕੇ ਇਹਨਾਂ ਨੂੰ ਨਾਲ ਕਿਹਾ ਗਿਆ ਹਰੇਕ ਨੂੰ ਕਿ ਆਪਣਾ ਸਮਾਨ ਜਿਹੜਾ ਗਰਮੀ ਤੋਂ ਬਚਣ ਦਾ ਸਮਾਨ ਹੈ ਉਹ ਨਾਲ ਲੈ ਕੇ ਚੱਲਣਾ। ਇਸ ਤੋਂ ਇਲਾਵਾ ਆਸ਼ਾ ਵਰਕਰਾਂ ਨੂੰ ਤਾਇਨਾਤ ਕੀਤਾ ਗਿਆ ਹੈ ਫਸਟ ਏਡ ਕਿੱਟ ਦੇ ਕੇ, ਜੇਕਰ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਉਸ ਨੂੰ ਲੈ ਕੇ ਵੀ ਉਹ ਕੋਈ ਐਕਸ਼ਨ ਲੈ ਸਕਦੇ ਆ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਠੰਡੇ ਪਾਣੀ ਦਾ ਇੰਤਜ਼ਾਮ ਤੇ ਛਾਂ ਦੇ ਵਾਸਤੇ ਉੱਪਰ ਟੈਂਟ ਲਾਇਆ ਜਾਵੇਗਾ। ਹਰ ਇੰਤਜ਼ਾਮ ਕੀਤੇ ਜਾ ਰਹੇ ਨੇ, ਕਿਉਂਕਿ ਇਹ ਪਾਣੀ ਦੇ ਵਿੱਚ ਜਿਹੜੀ ਗਰਮੀ ਦੇ ਵਿੱਚ ਪਾਣੀ ਦਾ ਸਰੀਰ 'ਚ ਘਟ ਜਾਂਦਾ, ਉਸ ਨੂੰ ਲੈ ਕੇ ਬਾਰ-ਬਾਰ ਨਿਰਦੇਸ਼ ਦਿੱਤੇ ਗਏ ਨੇ ਕਿ ਤੁਸੀਂ ਗਿੱਲਾ ਤੌਲੀਆ, ਗਿੱਲਾ ਕੱਪੜਾ ਆਪਣੇ ਕੋਲ ਇੱਕ ਰੱਖਣਾ ਆ। ਇਸ ਤੋਂ ਇਲਾਵਾ ਜਿਹੜੇ ਪ੍ਰਬੰਧ ਜਿਹੜੇ ਇਹਨਾਂ ਆਮ ਸਟਾਫ ਲਈ ਤਾਂ ਕੀਤੇ ਗਏ ਨੇ, ਆਮ ਲੋਕਾਂ ਲਈ ਜਿਹੜੇ ਵੋਟਰ ਆ ਉਹਨਾਂ ਲਈ ਵੀ ਪ੍ਰਬੰਧ ਕੀਤੇ ਗਏ ਨੇ। ਇਹੀ ਪਾਣੀ ਦਾ ਪ੍ਰਬੰਧ ਹੋਵੇਗਾ, ਛਾਂ ਦਾ ਪ੍ਰਬੰਧ ਹੋਵੇਗਾ ਤੇ ਮੈਡੀਕਲ ਕਿੱਟ ਰਹੇਗੀ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਗਰਮੀ ਵੀ ਮਾਰ ਓਨੀ ਓ ਪਾ ਰਹੀ ਆ।
ਜੀ
ਜਿਹੜੇ ਹਾਲ 'ਚ ਅਸੀਂ ਇਸ ਸਮੇਂ ਖੜੇ, ਉੱਥੇ ਲਗਾਤਾਰ ਜਦੋਂ ਦਿਖਾਈਏ ਤਾਂ ਪੱਖੇ ਚੱਲਦੇ ਜ਼ਰੂਰ ਨਜ਼ਰ ਆ ਰਹੇ ਨੇ, ਪਰ ਗਰਮੀ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ, ਗਰਮੀ ਬੜੀ ਜ਼ਿਆਦਾ ਪੈ ਰਹੀ ਹੈ। ਗਰਮੀ ਨੂੰ ਲੈ ਕੇ ਕੁਝ ਖਾਸ ਕਰਕੇ ਇਹਤਿਆਤ ਜਿਹੜੀ ਉਹ ਕੀਤੀ ਪਈ ਆ।
ਕੀ ਕੀ ਕਹੋਗੇ?
ਭਾਈ, ਗਰਮੀ ਤਾਂ ਹੈ ਜ਼ਿਆਦਾ, ਪਰ ਹੁਣ ਕਰ ਕੀ ਸਕਦੇ ਆ? ਨੌਕਰੀ ਕੀ ਤੇ ਨਖਰਾ ਕੀ।
ਹੂੰ ਕੀ ਇੰਤਜ਼ਾਮ ਲਈ ਕੁਝ ਖਾਸ ਨਿਰਦੇਸ਼ ਦਿੱਤੇ ਗਏ ਹੋਣ?
ਇਹ ਤਾਂ ਨਹੀਂ, ਪਹਿਲਾਂ ਨਾਲੋਂ ਬਹੁਤ ਬੈਟਰ ਹੈ। ਪਹਿਲਾਂ ਨਾਲੋਂ ਤਾਂ ਮਤਲਬ ਮਤਲਬ ਕੁਝ ਵੀ ਨਹੀਂ ਹੁੰਦਾ ਸੀ। ਹੁਣ ਤਾਂ ਚਲੋ ਫਿਰ ਵੀ ਚਲੋ ਆਪਣੇ ਏਸੀ ਲੱਗੇ ਆ, ਸਟੈਂਡਿੰਗ ਏਸੀ ਲੱਗੇ ਆ, ਕੂਲਰ ਲੱਗੇ ਆ।
ਬੂਥ ਦੇ ਉੱਤੇ ਕੁਝ ਕਿਹਾ ਗਿਆ ਵੀ ਖਾਸ ਕਰਕੇ ਕੀ ਕੀ ਚੀਜ਼ਾਂ ਦਾ ਇਸਤੇਮਾਲ ਕੀਤਾ ਜਾਵੇ ਗਰਮੀ?
ਨਹੀਂ, ਉਹ ਸਾਡੇ ਆਪਣੇ ਏਪੀਆਰਓ ਮੈਮ ਦੱਸਣਗੇ ਜਿਹੜਾ ਨੂੰ।
ਤੁਸੀਂ ਏਪੀਆਰਓ, ਤੁਸੀਂ ਡਿਊਟੀ ਨਿਭਾ ਰਹੇ ਹੋ ਤੇ ਕੀ ਖਾਸ ਜਿਹੜਾ ਕਿਹਾ ਗਿਆ ਤੁਹਾਨੂੰ?
ਸਰ, ਇਹੀ ਹੈ ਕਿ ਪਾਣੀ ਵਗੈਰਾ ਦਾ ਇੰਤਜ਼ਾਮ ਆਪਣਾ ਪੂਰਾ ਰੱਖੋ, ਓ ਆਰ ਐਸ ਦੇ ਪੈਕੇਟ ਰੱਖੋ, ਨਿੰਬੂ ਪਾਣੀ ਵਗੈਰਾ ਰੱਖੋ, ਬਸ।
ਮਤਲਬ ਪੂਰੀ ਤਰ੍ਹਾਂ ਗਰਮੀ ਤੋਂ ਬਚਣ ਦੇ ਲਈ ਨਿਰਦੇਸ਼ ਹੈ।
ਹਾਂਜੀ ਹਾਂਜੀ ਹਾਂਜੀ।
ਜੀ ਜੀ
ਸੋ ਬਿਲਕੁਲ ਇਹ ਜਿਵੇਂ O R S ਦੀ ਗੱਲ ਕਹੀ ਗਈ ਹੈ, ਕਿਉਂਕਿ ਬਾਰ-ਬਾਰ O R S ਜਾਂ ਗਲੂਕੋਜ਼ ਜਾਂ ਇਹੋ ਜਿਹੀਆਂ ਚੀਜ਼ਾਂ ਦਾ ਸੇਵਨ ਕਰਨ ਦੇ ਲਈ ਨਿਰਦੇਸ਼ ਦਿੱਤੇ ਗਏ ਨੇ ਕਿਉਂਕਿ।
ਬਿਲਕੁਲ, ਜਿੱਥੇ ਜਸਪ੍ਰੀਤ, ਵੋਟਰਸ ਦੇ ਲਈ ਬੜੀ ਵੱਡੀ ਚੁਣੌਤੀ ਹੋਏਗੀ ਪੋਲਿੰਗ ਬੂਥ ਸਜਾਣਾ ਤੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਇਸ ਸਭ ਨੂੰ ਸੁਚਾਰੂ ਢੰਗ ਨਾਲ ਚਲਾਉਣਾ, ਉਹਨਾਂ ਦੀ ਆਪਣੀ ਸਿਹਤ ਵੀ ਬਹੁਤ ਅਹਿਮ ਹੋ ਜਾਂਦੀ ਹੈ। ਹਾਲਾਂਕਿ ਤਮਾਮ ਇੰਤਜ਼ਾਮ ਦੀ ਗੱਲ ਜ਼ਰੂਰ ਕਹੀ ਜਾ ਰਹੀ ਹੈ, ਲੇਕਿਨ ਕੱਲ ਦੇਖਣਾ ਹੋਏਗਾ ਕਿਸ ਤਰ੍ਹਾਂ ਦੇ ਨਾਲ ਮੌਸਮ ਰਹਿੰਦਾ ਔਰ ਕਿਸ ਨਾਲ ਵੋਟਿੰਗ ਪ੍ਰਕਿਰਿਆ ਰਹਿੰਦੀ ਹੈ। ਬਹੁਤ ਬਹੁਤ ਸ਼ੁਕਰੀਆ ਜਸਪ੍ਰੀਤ। ਰਵੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਤਸਵੀਰਾਂ ਔਰ ਜਾਣਕਾਰੀ ਲਈ।